ਬਣਾ ਲਈ। ਭੈਣੇ, ਜਦੋਂ ਮੈਂ ਉਹਨੂੰ ਜਦੋਂ ਉਹਨੇ ਪਹਿਲੀ ਬੁਰਕੀ ਖਾਧੀ, ਉਹਨੇ ਮੈਨੂੰ ਗਾਲਾਂ ਦਿੱਤੀਆਂ। ਭੈਣੇ, ਮੈਂ ਫੇਰ ਰੋਈ। ਭੈਣੇ, ਉਹਨੇ ਮੈਨੂੰ ਫੇਰ ਬਈ ਜਦੋਂ ਉਹਨੇ ਦੂਜੀ ਬੁਰਕੀ ਖਾਧੀ, ਭੈਣੇ, ਫੇਰ ਉਹਨੇ ਮੈਨੂੰ ਕੁੱਟਿਆ, ਮੈਂ ਬੜਾ ਰੋਈ।
ਦੇਸੀ ਉਹਨੇ ਮੈਨੂੰ।
ਰਾਤੀ dengad daigad।
dengad.
ਭੈਣੇ, ਕੀ ਹੋਇਆ? ਤੂੰ ਉਦਾਸ ਜੇ ਲੱਗ ਰਹੀ ਆ।
ਨੀ ਭੈਣੇ, ਉਦਾਸ ਨਾ ਹੋਵਾਂ, ਹੋਰ ਕੀ ਹੋਵਾਂ?
ਨੀ ਕੀ ਕੀ ਹੋ ਗਿਆ?
ਕੀ ਹੋ ਗਿਆ? ਨੀ ਭੈਣੇ, ਸਾਡੇ ਮੈਂ ਕੱਲ ਘਰੇ ਗਈ ਐ ਸਾਡੇ, ਠੀਕ ਆ?
ਹਾਂ।
ਫੇਰ ਕੀ ਹੋਇਆ, ਸਾਡੇ ਨਾ ਇੱਕ ਬੰਦੇ ਆ ਗਏ ਮਾੜੇ ਜੇ।
ਹਾਂ।
ਤੇ ਮੇ- ਮੇਰਾ ਮੇਰਾ ਘਰ ਵਾਲਾ ਕਹਿੰਦਾ ਵੀ ਤੈਨੂੰ ਰੋਟੀਆਂ ਬਣਾ ਕੇ ਦੇ, ਤੇ ਮੇਰੇ ਕੋਲ ਦਾਲ ਹੈ ਨਹੀਂ ਸੀ, ਪੁੱਠਾ ਪੰਗਾ ਪੈ ਗਿਆ, ਠੀਕ ਹੈ?
ਹਾਂ। ਹਾਂ, ਫੇਰ ਭੈਣੇ? ਹਾਂ।
ਫੇਰ ਮੈਂ ਟੋਬੇ ਤੇ ਗਈ, ਉਹ ਵੀ ਘੁੰਡ ਕੱਢ ਕੇ।
ਹਾਂ।
ਠੀਕ ਆ? ਜਦੋਂ ਘੁੰਡ ਕੱਢ ਕੇ ਗਈ ਤੇ ਉੱਥੇ ਨਾ ਡੱਡੂ ਫਿਰਦੇ, ਮੈਂ ਡੱਡੂ ਚੱਕ ਲਏ।
ਹਾਂ। ਹਾਂ।
ਡੱਡੂ ਚੱਕ ਕੇ ਉਹਨਾਂ ਦੀ ਦਾਲ ਬਣਾ ਲਈ।
ਹਾਂ, ਫੇਰ ਭੈਣੇ?
ਤੇ ਭਾਈ ਫਿਰ ਜਦੋਂ ਤੜਕਿਆ, ਉਹਦੇ ਵਿੱਚ ਡੱਡੂ ਆ ਗਏ। ਆਉਣੀ ਸੀਗੇ ਜਦ ਦਾਲ ਲੱਡੂ ਦਾ ਡੱਡੂਆਂ ਦੀ ਦਾਲ ਬਣਾਈ ਸੀ।
ਹਾਂ, ਫੇਰ ਭੈਣ? ਹਾਂ।
ਤੁਸੀਂ ਬਣਾ ਕੇ ਦੇਖੋ, ਬੜੀ ਸਵਾਦ ਲੱਗਦੀ ਆ, ਤੁਸੀਂ ਬਣਾ ਕੇ ਦੇਖਿਓ।
ਹਾਂ।
ਤੇ ਭਾਈ ਫਿਰ ਕੀ ਹੋਇਆ?
ਹੂੰ।
ਭਾਈ ਉਹਨਾਂ ਨੇ ਖਾ ਲਈ। ਜਦੋਂ ਪਹਿਲੀ ਬੁਰਕੀ ਲਾਈ, ਹੋਰ ਡੱਡੂ, ਦੂਜੀ ਲਾਈ, ਤੇਰਾ ਫੇਰ ਡੱਡੂ, ਤੀਜੀ ਲਾਈ, ਫੇਰ ਡੱਡੂ।
ਫੇਰ
ਤੇ ਭਾਈ ਨੀ ਭੈਣੇ, ਹੋਣਾ ਕੀ ਸੀ, ਉਹਨੇ ਮੈਨੂੰ ਕੁੱਟਿਆ ਤੇ ਮੈਂ ਬੜਾ ਰੋਈ, ਉਹਨੇ ਮੈਨੂੰ ਕੁੱਟਿਆ ਤੇ ਮੈਂ ਬੜਾ ਰੋਈ।
ਭੈਣੇ, ਫੇਰ ਕੀ ਹੋਇਆ? ਕੁੱਟਿਆ ਤੇ ਮੈਂ ਬੜਾ ਰੋਈ, ਉਹਨੇ ਮੈਨੂੰ ਕੁੱਟਿਆ ਤੇ ਮੈਂ
ਤੇ ਰਾਤੀ dengad daigad ਹੋਈ, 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 dengad daigad ਹੋਈ, ਰਾਤੀ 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 dengad daigad।
ਚੱਕ ਦਿਓ।
ਮੇਰੇ।